ਸੌਂ ਜਾਓ। ਮੰਮਾ ਬਾਹਰ ਆ, ਤੁਸੀਂ ਬਾਹਰ ਹੋ। ਹੈਂ, ਸੌਂ ਜਾਓ ਪੁੱਤ। ਐਦਾਂ ਕਾਹਤੇ ਕਰਦੇ ਹੋ? ਹੈਂ? ਮਾਊ ਅੰਦਰ ਆਈ। ਹਾਈ ਹਾਈ, ਮਾਊ ਹਾਈ ਆ ਗਿਆ। ਹਾਈ।
ਆ ਤੇ ਕੀੜਾ ਆ ਗਿਆ।
ਹਾਈ ਹਾਈ, ਮਾਊ ਫੜੀ Avnoor ਨੂੰ, ਸੌਂਦਾ ਨਹੀਂ ਇਹ। ਫੜੀ ਫੜੀ ਫੜੀ।
ਗਿੱਧਾ ਪਾ ਦੇ।
ਮਾਊ ਆਈ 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 ਆਈ, ਮਾਊ ਆ ਗਿਆ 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 ਮਾਊ। ਹਾਈ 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 ਹਾਈ, ਮਾਊ ਆ ਉੱਥੇ ਦੇਖ ਲਾ। ਆ ਗਿਆ ਆ ਗਿਆ ਆ ਗਿਆ ਆ ਗਿਆ, ਆ ਗਿਆ। ਹਾਈ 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 ਹਾਈ।
ਕਿੱਥੇ ਰਹਿ ਗਿਆ?
ਆਜੋ ਆਜੋ, ਵਾਪਸ ਆਜੋ। ਕੁਛ ਨਹੀਂ ਹੈਗਾ ਇੱਥੇ। ਆਜਾ ਵਾਪਸ ਆਜੋ ਆਜੋ। ਡੈਡੀ ਨੂੰ ਸ਼ਾਇਦ ਲਾਉਣਾ ਹੀ ਮੈਂ। ਆਜੋ, ਝਿੜਕ ਪੈ ਜਾਣੀਆਂ ਨਹੀਂ ਫਿਰ। ਆਜੋ ਵਾਪਸ ਆਜੋ, ਸੋਹਣਾ ਪੁੱਤ ਬਣ ਕੇ। ਸਿਰ ਮਾਰਦਾ ਦੇ ਲਾ, ਚਾਂਡੇ ਲਾ ਦੇਣੇ ਆ ਮੈਂ ਤੇਰੇ। ਲਾਵਾਂ? ਚੱਲ ਆਜੋ, ਚੱਲ ਆਜਾ ਆਜਾ ਪੁੱਤ, ਸੌਣਾ, ਬਾਰਾਂ ਵੱਜ ਗਏ। ਮੈਂ ਲਾਈਟ ਸਾਰੀਆਂ ਬੰਦ ਕਰਕੇ ਸੌਂ ਜਾਣਾ। ਸਿਰ ਦੁਖਦਾ ਪੁੱਤ। ਆਜੋ ਵਾਪਸ ਆਜੋ ਆਜੋ, ਸੋਹਣਾ ਪੁੱਤ ਬਣ ਕੇ। ਆ ਨਲੀਆਂ ਦੇ ਇੱਧਰ ਹੀ, ਨਲੀਆਂ ਲਮਕਦੀਆਂ ਨੇ। ਆਜੋ ਇੱਧਰ। ਨੂਰ ਪੁੱਤ ਆਜੋ। ਇਹ ਖਾ ਪੁੱਤ ਸੌਂਦਾ ਨਹੀਂ, ਬਾਰਾਂ ਵੱਜ ਗਏ ਰਾਤ ਦੇ। ਵੇਖ ਲੋ ਇਹ ਖਾ ਪੁੱਤ ਦੇ ਕੀ ਕੰਮ ਨੇ। ਹਾਏ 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 ਹਾਏ।
ਹਾਏ, ਮੇਰੇ ਵਾਲ ਕਦੇ ਪੜਦਾ ਹੋ। ਹਮ। ਹੋ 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 ਹੋ। ਹਮ। ਉਹ ਮੀ ਕਰ ਕਹਿੰਦਾ ਜਿਵੇਂ ਮੈਂ ਕਰਦਾ। ਐ ਐ ਐ ਐ ਓ ਸੌਂ ਜੋ। ਖਾਣੇ ਕਰੇ ਸੌਂ। ਹਲੋ ਹਲੋ ਹਤ ਹਤ। ਜਵਾਕ ਵੀ ਨੌਵੇਂ ਮਹੀਨੇ, ਦਸਵੇਂ ਮਹੀਨੇ ਆ ਕੁਛ ਕਰਨ ਲੱਗ ਗਿਆ ਸਾਡਾ। ਹੈਲੋ ਮਿਸਟਰ, ਐਕਸਕਿਊਜ਼ ਮੀ, ਕੀ ਕਰਦੇ ਪਏ ਹੋ? ਇਹ ਤੁਸੀਂ ਹੁਣੇ ਮਮ ਕਰਨ ਲੱਗੇ? ਤੁਹਾਨੂੰ ਡਰ ਨਹੀਂ ਲੱਗਦਾ ਕੁੱਟ ਪਊਗੀ? ਹੈ, ਤੁਹਾਨੂੰ ਡਰ ਨਹੀਂ ਲੱਗਦਾ ਕੁੱਟ ਪਊਗੀ, ਮੰਮਾ ਕੁੱਟੂਗੀ? ਹੂੰ ਹਾਂ। ਹੈਲੋ, ਕੀ ਹੋਇਆ? ਨਿਕਲੇ ਨਹੀਂ? ਚੰਗਾ, ਨਹੀਂ ਮੰਮਾ ਕੁਛ ਨਹੀਂ ਕਹਿੰਦੀ। ਕੱਢ ਦੋ, ਕੱਢ ਦੋ ਫਿਰ। ਚੰਗਾ, ਕੱਢ ਦੋ। ਹਾਂ, ਕੱਢ ਦੋ। ਓਕੇ, ਲੈ ਕੱਢ ਦੋ। ਲੈ ਆ ਵੀ ਕੱਢ ਦੋ, ਕੱਢ ਦੋ, ਆ ਵੀ ਕੱਢ ਦੋ। ਫੜ ਲਓ, ਫੜ ਲਓ, ਫੜ ਲਓ, ਫੜ ਲਓ। ਹਾਂ, ਇਹ ਕਹਿੰਦੇ ਮ- ਮੈਂ ਦੇਖ ਲੈ ਤੇਰੇ ਲਾ ਦੇਣੀਆਂ ਨੇ। ਆਈ ਆਈ।
ਡੈਡਾ ਕੁੱਟੂ ਜੇ ਟੁੱਟ ਗਿਆ ਉਹ। ਹੂੰ ਓਏ, ਪੈਸੇ ਬਹੁਤ ਲੱਗੇ ਹੋਏ ਨੇ ਇਹਦੇ ਤੇ। ਆ ਦੇਖ ਲੈ, ਸਮਾਨ ਮੰਮਾ ਕੱਟ ਲਿਆ ਐ। ਰੈਜ਼ਮੇ ਪਾੜ ਕੇ ਰੱਖਤਾ। ਹਾਂ ਜੀ, ਦੱਸੂ ਹੁਣ ਮੈਂ ਡੈਡਾ ਨੂੰ। ਟੈਨਸ਼ਨ ਨਹੀਂ ਗੰਦੇ ਨੇ। ਆ ਦੇ, ਆ ਦੇ ਕਾਬ, ਆ ਦੇ ਕਾਬ, ਆ ਦੇ ਕਾਬ। ਹਾਂ। ਚਲੋ ਇਹ ਪੜ੍ਹ ਲਓ।
ਇੱਕ ਬੁੜੀ ਕਹਿੰਦੀ ਆ ਜਾ ਗੇੜੇ ਕੱਟੀਏ। ਮੈਂ ਕਿਹਾ ਜਾ ਕੱਢਿਆ, ਮੈਂ ਤਾਂ ਕੱਢਿਆ ਹੀ। ਕਹਿੰਦੀ ਕਿੰਨੇ ਗੇੜੇ ਕੱਢੇ? ਮੈਂ ਕਿਹਾ ਜਿੰਨੇ ਮੇਰੇ ਕੋਲ ਨਿਕਲੇ।
ਤੈਨੂੰ ਗਿਣ ਕੇ ਦੱਸਾਂਗੇ।
ਤੈਂ ਮੈਨੂੰ ਤੈਂ ਦੱਸ ਕੀ ਲੈਣਾ ਹੈ?
ਹਾਂ, ਕਿ ਤੂੰ ਦਸ ਕੱਢ ਸਕਦੀ ਹੈ ਤੇ ਮੈਂ ਪੰਜ ਕੱਢੂੰਗੀ ਕਿ ਫੇਰ ਕੀ ਕਰਾਂਗੀ?
ਕਿੱਲੀਆਂ ਹੋਈਆਂ।
ਇੱਥੇ ਨਹੀਂ ਬੁੜੀਆਂ ਨੂੰ ਬੁਲਾਉਣ ਦਾ ਭਾ ਹੈਗਾ।
ਉਹੀ ਤਾਂ ਹੈਗਾ।
ਸਾਰੀ ਸੀਆਈਡੀ ਲੈਣ ਲੱਗ ਜਾਂਦੀਆਂ ਨੇ, ਕਿੱਥੋਂ ਆਈਆਂ, ਕੀ ਕਰਦੀਆਂ, ਕੀ ਕੀਤਾ, ਘਰੇ ਕੌਣ ਕੌਣ ਹੈ।
ਹੂੰ। ਹਾਂ।
ਸਾਰੀਆਂ ਸੀਆਈਡੀਆਂ ਲੋਕਾਂ ਨੂੰ ਦਿਓ ਪਹਿਲਾਂ, ਫੇਰ ਲੋਕਾਂ ਨਾਲ ਗੱਲਬਾਤ ਸ਼ੁਰੂ ਕਰੋ। ਲੋ ਲੋ ਪੜੋ। ਊੜਾ ਆੜਾ ਈੜੀ ਊੜਾ ਊਂਠ। ਬੋਲੋ, ਊੜਾ ਊਂਠ, ਆੜਾ ਨਾਰ ਅਨਾਰ, ਈੜੀ ਇਮਲੀ, ਸੱਸਾ ਸੇਬ।
ਵਧਾਏ ਨੇ ਫੋਨ?
ਆਇਆ ਨੀ ਗਾ ਜੇ।
ਕੀ ਕਰਦੇ?
ਪਤਾ ਨੀ ਗਾ। ਹੁਈ ਹੁਈ। ਪੀ। ਤੁਸੀਂ ਇਹਦੇ ਨਾਲ ਪਾ ਦੋ, ਪੀ ਪਾ ਦੋ। ਹਲਕ 'ਚ ਮਾਰਦਾ ਉਂਗਲਾਂ, ਗੰਦਾ ਪੁੱਤ।
ਇਹ ਤੇ ਤੀਹ ਡਾਲਰ ਲਾਏ ਨੇ ਤੇ ਇੱਕ ਮਿੰਟ ਨਹੀਂ ਬਹਿੰਦਾ ਹੈਗਾ। ਸਾਰਾ ਸਮਾਨ ਹੀ ਇਹ ਤੇ ਪਿਆ ਬਸ। ਕੀ ਕੀਤਾ ਨਾਨੀ ਨੇ? ਹੈ ਹਾਂ ਹਾਏ, ਨਾਨੀ ਨੇ ਦੱਸ ਕੀ ਜਲੂਸ ਕੱਢਤਾ ਮੁੰਡੇ ਦਾ ਹੈ। ਜੂੜਾ ਕਰਨਾ, ਜੈਲ ਜੁੱਲ ਨਹੀਂ ਲਾਉਣੀਆਂ ਹੈ।
ਪੂਰਾ ਹੀ ਕਰਨਾ।
ਹੈਲੋ ਓ ਸਵੀਟੂ, ਸਵੀਟੂ ਲਾ ਲਓ ਪਤਾ ਭਾਈ। ਹਾਂ ਕੀ ਝਾਟੂ ਬਣਾਤਾ, ਕਰੰਟ ਲੱਗਿਆ, ਕਰੰਟ ਲੱਗਿਆ ਹੈ। Hello, excuse me sir. ਉਹਨੂੰ ਪਤਾ ਜਦ ਮੈਂ ਐਕਸਕਿਊਜ਼ ਵੀ ਕਹਤਾ ਨਹੀਂ ਵੀ ਮੈਨੂੰ ਬੁਲਾਉਂਦੀ ਆ।
ਹੂੰ ਹੁਣ ਇੱਥੇ ਸੂਈ ਲਾਉਣ ਵਾਲੀ, ਥੋੜਾ ਜਿਹਾ ਹੋਰ ਹੋ ਜਾਵੇ ਫਿਰ ਸੂਈ ਲੱਗ ਜਾਣੀ।
ਸੂਈ ਕਿਉਂ ਲਾਵਾਂਗੇ, ਰਬੜ ਪਾਵਾਂਗੇ। ਚੁੰਡੀਆਂ ਕਰਦਿਆ ਕਰਨੀਆਂ ਨੇ, ਉੱਪਰ ਇੱਕ ਉੱਪਰ ਇੱਕ ਪਿੱਛੇ ਇੱਕ ਸੱਜੇ ਇੱਕ ਖੱਬੇ। ਚੁੰਡੀਆਂ ਵਾਲਾ ਮੁੰਡਾ ਕਹਦਿਆ ਕਰ, ਚੁੰਡੀਆਂ ਵਾਲਾ ਮੁੰਡਾ। ਪੁੱਤ ਦੇ ਹੱਲੇ ਤੇਰੀ ਨਾਨੀ ਤੇਰਾ ਜਲੂਸ ਕੱਢਣ ਲੱਗੀ ਹੋਈ ਆ।
ਰੁਸ ਤਾਂ ਕੋਈ ਰੁਸ ਤਾਂ ਕੋਈ ਨਹੀਂ ਕੱਢਦੇ ਕੇ।
ਸਿੱਧੇ ਤਰੀਕੇ ਨਾਲ ਸਿਰ ਪਾ ਦੋ ਉਹਦਾ ਵਿਚਾਰੇ ਦਾ। ਹੈਂ। ਹਾਂ ਲੈ ਹੁਣ ਬਹਿੰਦੇ ਹੀ ਨਹੀਂ ਵਾਲ।
ਕਹਿੰਦੇ ਚੀਰ, ਨਾਲੇ ਕਹਿੰਦੇ ਚੀਰ ਨਹੀਂ ਕੱਢਣਾ ਕਾਕੇ ਕਾਕੇ ਦੇ, ਕਹਿੰਦੇ ਚੀਰ ਨਹੀਂ ਕੱਢਣਾ ਕਾਕੇ।
ਉਹ ਖੜੇ ਤੇ ਖੜੇ ਹੀ ਨੇ, ਉਹ ਖੜੇ ਤੇ ਖੜੇ ਹੀ ਨੇ। ਲੈ ਦੱਸ, ਨਜ਼ਰ ਲੱਗ ਗਈ ਵਾਲਾਂ ਨੂੰ। ਪਹਿਲਾਂ ਹੀ ਹੱਥ ਫੇਰ ਦੇਣਾ ਸੀ। ਨੌ ਕੱਟ ਲਓ ਆਪਣੇ, ਨੌ ਕੱਟ ਲਓ ਆਪੇ, ਨੌ ਕੱਟ ਲਓ।
ਆ ਨਹੁੰ ਕੱਟ ਦਿੰਦਾ ਮੈਂ,
ਅੱਗੇ ਮੰਮਾ ਕੱਟ ਦਿੰਦੇ, ਹੁਣ ਤੁਸੀਂ ਕੱਟ ਲਓ।
ਤੁਸੀਂ ਕੱਟੋ।
ਕੱਟੋ ਨੌ, ਬੁੱਕੇ 'ਚ ਨਹੀਂ ਪਾਉਣਾ। ਨੌ ਕੱਟ, ਨੌ ਨੌ
ਜਿਵੇਂ ਅੱਗੇ ਕੱਟਣ ਲੱਗੇ ਸੀ ਉਵੇਂ ਕੱਟ ਲਓ।
ਨੌ ਕੱਟ।